ਖਾਲਸਾ ਜਿੰਦਾਬਾਦ, ਜਿੰਦਾਬਾਦ। ਆਜੋ ਖਾਲਸਾ ਜੀ, ਅੱਗੇ ਆਓ ਮਾੜਾ ਜਿਹਾ। ਠੋਕ ਕੇ। ਬਾਹੂ ਤੇਰੀ ਸੋਚ ਕੇ। ਪਹਿਰਾ ਦਿਆਂਗੇ ਠੋਕ ਕੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ
ਜਿੰਦਾਬਾਦ।
ਲੀਡ 'ਚ ਜਿੱਤ ਪ੍ਰਾਪਤ ਹੋ ਰਹੀ ਆ। ਇਹਦੇ 'ਚ ਵੀ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ, ਸਾਰੀ ਨੌਜਵਾਨੀ ਦਾ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬੜਾ ਸਤਿਕਾਰ ਦਿੱਤਾ, ਸਾਰੇ ਧਰਮਾਂ ਨੇ ਵੋਟਾਂ ਪਾਈਆਂ, ਹਿੰਦੂ ਵੀਰ ਵੀ ਆਏ, ਮੁਸਲਮਾਨ ਵੀਰ ਵੀ ਆਏ, ਸਾਰੇ ਧਰਮਾਂ ਦਾ। ਜਿਹੜੇ ਗਲਤ ਅਫਵਾਹਾਂ ਫੈਲਾ ਰਹੇ ਸੀ ਕਿ ਦੂਸਰੇ ਧਰਮਾਂ ਦਾ ਮਤਲਬ ਇਹ ਸਤਿਕਾਰ ਨਹੀਂ ਕਰਦੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਸਾਰੇ ਧਰਮਾਂ ਦਾ ਇੱਕੋ ਜਿਹਾ ਹੀ ਜਿਹੜੀ ਆ ਉਹ ਸਤਿਕਾਰ ਕੀਤਾ ਜਾਊ, ਇੱਕੋ ਜਿਹੀ ਖੁੱਲ੍ਹ ਦਿੱਤੀ ਜਾਊ।
ਇੱਕ ਸਮਾਂ
ਆਪਾਂ ਨੂੰ ਪ੍ਰਚਾਰ ਦੇ ਨਾਲ ਨਾਲ ਸਿਆਸਤ ਵੀ ਜ਼ਰੂਰੀ ਸੀ। ਜੇ ਆਪਣੇ ਕੋਲ ਸਿਆਸਤ, ਕਿੰਨਾ ਧੱਕਾ ਕੀਤਾ ਆਪਣੀਆਂ ਸਰਕਾਰਾਂ ਨੇ, ਅੱਜ ਉਹ ਧੱਕੇ ਦਾ ਕਾਰਨ ਹੀ ਸੰਗਤ ਨੇ ਵੋਟਾਂ ਪਾ ਕੇ ਸਰਕਾਰਾਂ ਨੂੰ ਜਵਾਬ ਦਿੱਤਾ।
ਮੋੜਵਾਂ ਜਵਾਬ ਮੰਨਦੇ
ਮੋੜਵਾਂ ਜਵਾਬ ਦਿੱਤਾ ਨਾ ਅੱਜ ਸਰਕਾਰਾਂ ਨੇ, ਸੰਗਤ ਨੇ ਵੋਟਾਂ ਦੇ ਰੂਪ 'ਚ। ਉਦਾਂ ਤੇ ਸੰਗਤ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਸਰਕਾਰਾਂ ਬਹੁਤ ਧੱਕਾ ਕਰਦੀਆਂ ਸੀ। ਅੱਜ ਇਹਨਾਂ ਨੇ ਆਪਣੀ ਵੋਟਾਂ ਦੇ ਰਾਹੀਂ ਸਰਕਾਰਾਂ ਨੂੰ ਜਵਾਬ ਦਿੱਤਾ ਜਿਹੜਾ ਸਾਡੇ
ਆਉਣ ਵਾਲੇ ਸਮੇਂ 'ਚ ਪੰਜਾਬ 'ਚ ਕੋਈ ਰਾਜਨੀਤਿਕ ਪਾਰਟੀ ਬਣ ਸਕਦੀ ਹੈ?
ਵੇਖੋ, ਇਹ ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਹੀ ਆ ਕਿ ਕੀ ਅਗਾੜੀ ਹੁੰਦਾ।
ਭਾਈ ਸਾਹਿਬ ਦੇ ਆਉਣ ਤੇ।
ਅਜੇ ਤੇ ਭਾਈ ਸਾਹਿਬ ਜਿਹੜੇ ਮੁੱਦਿਆਂ ਤੇ ਅਸੀਂ ਲੋਕਾਂ 'ਚ ਵਿਚਰੇ ਆ, ਉਹਨਾਂ ਤੇ ਹੀ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਮੁੱਦਿਆਂ ਦਾ ਹੀ ਹੱਲ ਕਰਨਾ।
ਕਿਹੜਾ ਮੇਨ ਮੁੱਦਾ ਜਿਹੜਾ, ਕਿਹੜਾ ਲੈ ਕੇ?
ਮੇਨ ਮੁੱਦਾ ਪੰਜਾਬ 'ਚ ਨਸ਼ੇ ਦਾ ਸੀ, ਪੰਜਾਬ 'ਚ ਪਾਣੀਆਂ ਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ। ਅੱਗੇ ਵੀ ਇਹਨਾਂ ਮੁੱਦਿਆਂ ਤੇ ਹੀ ਚੱਲੇ ਸੀ ਤੇ ਕੋਸ਼ਿਸ਼ ਇਹ ਕਰਾਂਗੇ ਵੀ ਜਿਹੜੇ ਵੀ ਅਸੀਂ ਸੰਗਤਾਂ 'ਚ ਜਾ ਕੇ ਵਿਚਰੇ ਆ, ਜੋ ਅਸੀਂ ਬਚਨ ਕੀਤੇ ਉਹਨਾਂ ਤੇ ਪੂਰੇ ਉਤਰ।
ਬੇਰੁਜ਼ਗਾਰੀ।
ਬੰਦੀ ਸਿੰਘਾਂ ਬਾਰੇ।
ਬੰਦੀ ਸਿੰਘਾਂ ਦੀ ਵੀ ਰਿਹਾਈ ਦੀ ਗੱਲ ਕੀਤੀ ਜਾਊਗੀ। ਇਹ ਤੇ ਅਸੀਂ ਮੇਨ ਹਰ ਜਗ੍ਹਾ ਤੇ ਰੱਖਿਆ ਬੰਦੀ ਸਿੰਘਾਂ ਦਾ, ਪੁਰਾਣੇ ਬੰਦੀ ਸਿੰਘਾਂ ਦਾ ਮਸਲਾ, ਉਹਨਾਂ ਦੀ ਵੀ ਗੱਲ ਕੀਤੀ ਜਾਊਗੀ।
ਬੇਰੁਜ਼ਗਾਰੀ ਪੰਜਾਬ ਦਾ ਵੱਡਾ ਮੁੱਦਾ ਵਾ, ਨੌਜਵਾਨੀ ਸਾਡੀ ਬੇਰੁਜ਼ਗਾਰ ਆ। ਅੰਮ੍ਰਿਤਪਾਲ ਸਿੰਘ ਦਾ ਇੱਕ ਵੱਡਾ ਬਿਜ਼ਨਸ ਚੱਲਦਾ ਸੀ, ਵਾਪਸੀ ਕਰਕੇ ਉਹ ਆ ਜਾਂਦੇ ਆ। ਬਹੁਤ ਘੱਟ ਨੌਜਵਾਨ ਆ ਜਿਹੜੇ ਵਾਪਸੀ ਵਾਸਤੇ ਪੰਜਾਬ ਵਾਲੇ ਪਾਸੇ ਨੂੰ ਮੋੜਾ ਪਾਇਆ ਹੋਵੇ। ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਵੇਖੋ, ਉਹ ਆਪਣਾ ਸਾਰਾ ਕਾਰੋਬਾਰ ਛੱਡ ਕੇ ਪੰਥ ਦਾ ਦਰਦ ਲੈ ਕੇ ਪੰਜਾਬ 'ਚ ਆਇਆ।
ਆਪਾਂ ਨੂੰ ਇਹ ਵੀ ਅਸੀਂ ਕਹਿੰਦੇ ਵੀ ਜਿਹੜੀ ਸਾਡੀ ਨੌਜਵਾਨੀ ਬੇਰੁਜ਼ਗਾਰ ਹੋਣ ਕਰਕੇ ਨਸ਼ਿਆਂ ਵੱਲ ਜਾ ਰਹੀ ਹੈ। ਜੇ ਨੌਜਵਾਨੀ ਨੂੰ ਕੋਈ ਕਾਰੋਬਾਰ ਹੋਵੇ, ਹੋ ਸਕਦਾ ਉਹਨਾਂ ਦਾ ਦਿਮਾਗ ਨਾ ਵਿਹਲਾ ਤੇ ਇਸ ਪਾਸੇ ਨਾ ਜਾਣ। ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਏ ਵੀ ਨੌਜਵਾਨਾਂ ਨੂੰ ਵੀ ਕਾਰੋਬਾਰ ਦਿੱਤਾ ਜਾਏ। ਇੱਕ ਤੇ ਉਹ ਬਾਹਰਲੇ ਮੁਲਕਾਂ 'ਚ ਨਾ ਨਿਕਲਣ ਤੇ ਇੱਕ ਉਹਨਾਂ ਦਾ ਦਿਮਾਗ ਵਿਹਲਾ, ਜਿਹੜਾ ਦਿਮਾਗ ਸ਼ੈਤਾਨ ਦਾ ਘਰ ਬਣਦਾ, ਉਹ ਨਾ ਬਣੇ। ਹੋ ਸਕਦਾ ਨੌਜਵਾਨੀ ਆਪਣੀ ਚੰਗੇ ਰਾਹ, ਚੰਗੀ ਲੀਹ ਤੇ ਚੱਲੇ। ਕੋਸ਼ਿਸ਼ ਇਹ ਹੀ ਕਰਾਂਗੇ ਵੀ ਨੌਜਵਾਨਾਂ ਨੂੰ ਵੀ ਕਾਰੋਬਾਰ ਦਿੱਤਾ ਜਾਵੇ, ਸਾਰੇ ਮਸਲਿਆਂ ਦਾ ਜਿਹੜਾ ਹੱਲ।
ਅੱਜ ਗੁਰਦੁਆਰਾ
ਗੁਰਦੁਆਰਾ ਸਾਹਿਬ 'ਚ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਆ, ਕਿਉਂਕਿ ਅਸੀਂ 6 ਤਰੀਕ ਤੱਕ ਕੋਈ ਜਸ਼ਨ ਨਹੀਂ ਮਨਾਉਣਾ ਚਾਹੁੰਦੇ, ਸਾਡੇ ਸ਼ਹੀਦੀ ਦਿਹਾੜੇ ਸੀ। ਇਸ ਕਰਕੇ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਤੇ 6 ਤਰੀਕ ਨੂੰ ਭੋਗ ਪੈਣਗੇ। ਭੋਗ ਤੇ ਸੰਗਤ ਇਕੱਠੀ ਹੋਊਗੀ, 6 ਤੋਂ ਬਾਅਦ ਹੀ ਅਗਲਾ ਪ੍ਰੋਗਰਾਮ ਜਿਹੜਾ ਉਹ ਲਿਖਿਆ ਜਾਊਗਾ।
ਧੂਲਕਾ ਇਹੋ ਹਲਕਾ, ਵਿਧਾਨ ਸਭਾ ਹਲਕਾ ਬਾਬਾ
ਅੱਜ ਇੱਥੇ ਪਹੁੰਚੇ ਹੋ, ਕਿਵੇਂ ਦਾ ਮਾਹੌਲ ਹੈਗਾ ਪਹਿਲਾਂ ਤੇ ਕਿਵੇਂ ਦੇਖਦੇ ਹੋ?
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜੋ ਵੱਡੀ ਪੱਧਰ ਤੇ ਜਿੱਤ ਦੀਆਂ ਖਬਰਾਂ ਆ ਰਹੀਆਂ, ਜਦੋਂ ਤੁਸੀਂ ਦੱਸ ਰਹੇ ਹੋ ਮੀਡੀਆ ਵਾਲੇ ਸਾਰੇ ਵੀਰ, ਉਸ ਨਾਲ ਕਿ ਪੰਜਾਬ ਦੀ ਜਿਹੜੀ ਆ ਸਿਆਸੀ ਦਿਸ਼ਾ ਸਾਰੀ ਬਦਲ ਗਈ ਆ। ਤੁਸੀਂ ਦੇਖਿਆ ਜੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਬਾਅਦ 8-10 ਦਿਨ ਪਹਿਲਾਂ ਲਾਗੇ ਜਿਹੜੀ ਫਰੀਦਕੋਟ ਦੀ ਸੀਟ ਆ, ਉਹਨੂੰ ਵੀ ਜਿੱਦਾਂ ਸਲਾਬ ਚੜ੍ਹ ਗਈ ਆ, ਉੱਥੇ ਵੀ ਖਾਲਸਾ ਪੰਥ ਦਾ ਪਰਚਮ ਹੋਇਆ। ਤੇ ਇਹ ਜ਼ਿੰਮੇਵਾਰੀ ਆਉਣ ਵਾਲੇ ਟਾਈਮ 'ਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਵੱਧ ਗਈ ਆ ਤੇ ਉਹਨਾਂ ਦੀ ਟੀਮ ਤੇ ਤੇ ਉਹਨਾਂ ਦੇ ਪਰਿਵਾਰ ਤੇ ਹੋਰ ਵੱਧ ਗਈ ਆ ਕਿ ਜਿਹੜੇ ਮੁੱਦਿਆਂ ਦੇ ਆਧਾਰ ਤੇ ਇਲੈਕਸ਼ਨ ਲੜੀ ਗਈ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ, ਪੰਜਾਬ ਦੀ ਨੌਜਵਾਨੀ ਜਿਹੜੀ ਬੇਰੁਜ਼ਗਾਰ ਆ ਉਹਨੂੰ ਸਹੀ ਰਸਤੇ ਤੇ ਲੈ ਕੇ ਆਉਣਾ, ਜਿਹੜੀ ਭਟਕ ਚੁੱਕੀ ਨੌਜਵਾਨੀ ਜਾਂ ਨਸ਼ਿਆਂ 'ਚ ਜਾਂ ਪੱਤਰਪੁਣੇ 'ਚ ਜਿਹੜੇ ਵਹਿਣ 'ਚ ਵਗੀ ਆ, ਉਹ ਭਾਈ ਸਾਹਿਬ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਹੋਰ ਵੀ ਜਿਹੜਾ ਸਿਸਟਮ ਸਰਕਾਰੀ ਤੌਰ ਤੇ ਵੀ ਜਿਸ ਤਰ੍ਹਾਂ ਭਾਈ ਸਾਹਿਬ ਅੱਗੇ ਆਉਂਦੇ, ਐਮਪੀ ਬਣਦੇ ਆ, ਵਿਧਾਨ ਲੋਕ ਸਭਾ ਦੇ ਜਿਹੜੇ ਮੁੱਦੇ ਚੁੱਕਣ ਵਾਲੇ ਪੰਜਾਬ ਦੇ, ਪੰਜਾਬ ਦੀ ਨੌਜਵਾਨੀ ਦੇ, ਪੰਜਾਬ ਦੀ ਕਿਸਾਨੀ ਦੇ ਸਭ ਤੋਂ ਵੱਡੇ ਮੁੱਦੇ, ਪੰਜਾਬ ਦੇ ਪਾਣੀਆਂ ਦੇ ਮੁੱਦੇ, ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਜਿੰਨੇ ਵੀ ਸਾਡੇ ਪੰਜਾਬ ਦੇ ਮੁੱਦੇ ਆ, ਹੋਰ ਵੀ ਜਿਹੜੇ ਵੀ ਸੁਝਾਅ ਵੀ ਆਉਣਗੇ ਭਾਈ ਸਾਹਿਬ ਨੂੰ, ਉਹਨਾਂ ਤੇ ਕੰਮ ਕੀਤਾ ਜਾਊਗਾ। ਜਿਹੜੇ ਕਿ ਪੁਰਾਣੇ ਰਵਾਇਤੀ ਪਾਰਟੀਆਂ ਨੂੰ ਨਕਾਰ ਕੇ, ਜਿਹੜੀ ਅੱਜ ਤੋਂ 2 ਸਾਲ ਪਹਿਲਾਂ ਵੇਖਿਆ ਸੀ ਝਾੜੂ ਝਾੜੂ ਸੀ, ਉਹ ਖਾਲਸਾ ਪੰਥ ਨੇ ਤੋਂ ਨਕਾਰ ਦਿੱਤਾ ਹੈ। ਤੇ ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿੱਤ ਹੋਈ ਹੈ, ਪੂਰੇ ਪੰਜਾਬ ਦੀ ਸਮੁੱਚੇ ਖਾਲਸਾ ਪੰਥ ਦੀ ਜਿੱਤ ਹੀ ਇਹ ਗੱਲ ਹੋਈ।
ਕੀ ਕਾਰਨ ਹੈਗਾ ਐਡਾ ਵੱਡਾ ਜਿਹੜਾ ਬਹੁਮਤ ਮਿਲਣਾ?
ਇਹ ਆਪਾਂ ਵੇਖ ਸਕਦੇ ਹਾਂ ਜੀ, ਵੇਖੋ ਰਵਾਇਤੀ ਪਾਰਟੀਆਂ ਨੂੰ ਸਾਰਿਆਂ ਨੂੰ ਦੇਖ ਕੇ ਤੇ ਪਿੱਛੇ ਨਕਾਰ ਕੇ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਲਿਆਂਦਾ ਸੀ ਕਿ ਆਮ ਆਦਮੀ ਪਾਰਟੀ ਦੀ ਆਸਾਂ ਸੀ ਬਹੁਤ ਲੋਕਾਂ ਨੂੰ ਵੀ, ਉਹ ਆਸਾਂ ਤੇ ਖਰੇ ਨਹੀਂ ਉਤਰ ਸਕੇ। ਦੇਖ ਲਓ, ਪਿਛਲੇ 2 ਸਾਲ ਤੋਂ ਨਸ਼ਾ ਬੰਦ ਨਹੀਂ ਹੋ ਸਕਿਆ, ਰੋਜ਼ ਨੌਜਵਾਨ ਮਰ ਰਹੇ ਆ। ਪਿਛਲੇ 10 ਦਿਨ ਹੋ ਗਏ ਸਾਡੇ ਪਿੰਡ 'ਚ ਨੌਜਵਾਨ ਟੀਕੇ ਲੱਗਣ ਨਾਲ 5 ਮਿੰਟ 'ਚ ਮੌਤ ਹੋ ਗਈ। ਰੋਜ਼ ਭਾਈ ਸਾਹਿਬ ਨੇ ਨਸ਼ਿਆਂ ਦੇ ਮੁੱਦੇ ਤੇ ਇਲੈਕਸ਼ਨ ਲੜੀ ਆ, ਕਿਉਂਕਿ ਸਰਕਾਰ ਨੇ ਜ਼ਬਰ ਕੀਤਾ, ਐਨਐਸਏ ਲਾਈ ਭਾਈ ਸਾਹਿਬ ਨੇ। ਤੁਸੀਂ ਵੀ ਸਮਝਦੇ ਹੋ ਕਿ ਕੋਈ ਬਣਦੀ ਨਹੀਂ ਸੀ ਐਨਐਸਏ ਧਾਰਾ, ਇੱਕ ਐਡੀ ਦੂਰ ਪੰਜਾਬ ਤੋਂ 2800 ਕਿਲੋਮੀਟਰ ਦੂਰ ਡਿਬਰੂਗੜ੍ਹ, ਜਿਹਦਾ ਕੋਈ ਪੰਜਾਬ 'ਚ ਨਾਂ ਵੀ ਨਹੀਂ ਸੀ ਜਾਣਦਾ, ਉੱਥੇ ਭਾਈ ਸਾਹਿਬ ਨੂੰ ਲੈ ਕੇ ਉੱਥੇ 1.5 ਸਾਲ ਤੋਂ ਲਗਾਤਾਰ 2 ਸਾਲ ਤੋਂ ਰੱਖਿਆ ਗਿਆ। ਉਸ ਗੁੱਸੇ ਦੀ ਰੋਹ ਲਾ ਲਓ ਸੰਗਤ ਦਾ, ਇੱਕ ਭਾਈ ਸਾਹਿਬ ਪ੍ਰਤੀ ਸੰਗਤ ਦਾ ਪ੍ਰੇਮ ਲਾ ਲਓ, ਤੇ ਉਸ ਪ੍ਰੇਮ ਸਦਕਾ ਹੀ ਇਹ ਭਾਈ ਸਾਹਿਬ ਨੂੰ ਜਿਹੜਾ ਸੰਗਤ ਨੇ ਪ੍ਰੇਮ ਬਖਸ਼ਿਆ, ਵੋਟਾਂ ਦੇ ਰੂਪ 'ਚ ਕਨਵਰਟ ਹੋ ਕੇ ਅੱਜ ਤੁਹਾਡੇ ਸਾਹਮਣੇ ਲੋਕਤੰਤਰ ਨੂੰ ਮਜ਼ਬੂਤ ਕੀਤਾ। ਜਿਹੜਾ ਕਹਿੰਦੇ ਕਿ ਪਹਿਲਾਂ ਇਹ ਸਿੱਖ ਵੱਖਵਾਦੀ ਆ, ਅੱਤਵਾਦੀ ਆ, ਇਹ ਇਦਾਂ ਕਰਦੇ ਆ, ਉਹ ਮੇਨ ਧਾਰਾ ਦੇ ਵਿੱਚ ਭਾਈ ਸਾਹਿਬ ਆਏ ਆ ਤੇ ਇਸ ਜਿੱਤ ਦੀਆਂ ਸਮੁੱਚੀ ਕੌਮ ਨੂੰ ਮੁਬਾਰਕਾਂ ਵੀ। ਤੇ ਉੱਥੇ ਵੀ ਬੇਨਤੀ ਵੀ ਕਰਨੀ ਚਾਹੁੰਦੇ ਆ ਕਿ ਅੱਜ ਸਮੁੱਚੀ ਸਿੱਖ ਕੌਮ ਹੈ ਜਿਹੜੇ ਉਹ ਕੋਈ ਜਸ਼ਨ ਇਹੋ ਜਿਹੇ ਨਾ ਮਨਾਵੇ, ਕਿਉਂਕਿ ਅੱਜ ਦੇ ਦਿਨ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ। ਸੈਂਟਰ ਦੀ ਕਾਂਗਰਸ ਸਰਕਾਰ ਵੱਲੋਂ ਬਹੁਤ ਵੱਡੇ ਜ਼ੁਲਮ ਕੀਤੇ ਗਏ, ਤੇ ਉਹਨਾਂ ਜ਼ੁਲਮਾਂ ਦੇ ਕਾਰਨ 6-7 ਤਰੀਕ ਤੋਂ ਬਾਅਦ ਆ ਜੋ ਵੀ ਭਾਈ ਸਾਹਿਬ ਅੱਗੇ ਕੋਈ ਪ੍ਰੋਗਰਾਮ ਦੇਣਗੇ, ਪਰਿਵਾਰ ਪ੍ਰੋਗਰਾਮ ਦੇਣਗੇ, ਉਸੇ ਹਿਸਾਬ ਨਾਲ ਹੀ ਜਿਹੜੀ ਸੰਗਤ ਸਾਰੀ ਉਹ ਸੈਲੀਬ੍ਰੇਟ ਕਰੇਗੀ।
ਕੀ ਲੱਗਦਾ, ਪੰਥਕ ਆਗੂ ਜਿਹੜੇ ਸੀਗੇ ਇਸ ਸੀਟ ਦੇ ਉੱਤੇ, ਵੱਡੇ ਦਾਅਵੇ ਸੀਗੇ ਉਹਨਾਂ ਦੇ ਵੀ, ਉਹਨਾਂ ਦਾ ਕਹਿਣਾ ਸੀਗਾ ਕਿ ਇੱਕ ਸਾਲ ਪਹਿਲਾਂ ਆਇਆ ਬੰਦਾ ਜਿਹੜਾ ਉਹ ਪੰਥਕ ਹੋ ਗਿਆ, ਜਿਹੜਾ ਜਹਾਜ਼ੋਂ ਉਤਰਿਆ ਜੀਨ ਪਾਈ ਉਹ ਪੰਥਕ ਹੋ ਗਿਆ, ਜਾਂ ਫਿਰ 103 ਸਾਲ ਪੁਰਾਣੀ ਪਾਰਟੀ ਪੰਥਕ ਹੋ ਗਈ?
ਨਹੀਂ ਨਹੀਂ, 103 ਸਾਲ ਪੁਰਾਣੀ ਜਿਹੜੀ ਪਾਰਟੀ ਆ, ਉਹ ਵੀ 103 ਸਾਲ ਪੁਰਾਣੀ। ਵੇਖੋ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਕੀਤੀਆਂ ਸਾਰਿਆਂ ਨੇ, ਸਾਰੇ ਕੁਰਬਾਨੀਆਂ ਤੋਂ ਬਾਅਦ ਹੀ 103 ਸਾਲ ਪੁਰਾਣੀ ਪਾਰਟੀ ਹੋਈ ਆ। ਹਰ ਇੱਕ ਬੰਦੇ ਨੇ ਜੇਲ੍ਹਾਂ ਕੱਟੀਆਂ, ਕੋਈ ਇਕੱਲਾ ਇੱਕ ਪੰਥਕ ਨਹੀਂ ਹੁੰਦਾ ਵੀ ਹੁਣ ਆਪਾਂ ਕਹਿ ਦਈਏ ਵੀ ਮੈਂ ਇਕੱਲਾ ਪੰਥਕ ਆ। ਤੁਸੀਂ ਉਹ ਗਾਣੇ ਸੁਣੇ ਹੋਣੇ ਪਿੱਛੇ, ਸਿੱਧੂ ਮੂਸੇਵਾਲੇ ਨੇ ਕਿਹਾ ਸੀ ਤੁਹਾਡਾ ਵੀ ਆ, ਸਾਡਾ ਵੀ ਆ ਪੰਥ, ਇਕੱਲਾ ਤੁਹਾਡਾ ਤਾਂ ਨਹੀਂ। ਪੰਥਕ ਆਗੂਆਂ ਨੂੰ ਨਕਾਰਨ ਦਾ ਕਾਰਨ ਕੀ ਬਣਿਆ? ਉਹਨਾਂ ਦੇ ਖਾਮੀਆਂ ਸਭ ਲੋਕਾਂ ਨੇ ਵੇਖੀਆਂ। ਬਰਗਾੜੀ ਬੇਅਦਬੀ ਕਾਂਡ ਦੇਖ ਲਓ ਤੁਸੀਂ ਜੋ ਪਿੱਛੇ ਹੋਇਆ।
ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਵੀ ਮੇਰੇ ਤੇ ਵੀ ਐਨਐਸਏ ਲੱਗੀ ਸੀ।
ਵਿਰਸਾ ਸਿੰਘ ਵਲਟੋਹਾ ਤੇ ਐਨਐਸਏ ਲੱਗੀ ਸੀ ਉਦੋਂ, ਕੋਈ ਜਿਹੜਾ ਉਦੋਂ ਦਾ ਮਾਹੌਲ ਸੀ ਉਸ ਕਾਰਨ ਲੱਗੀ ਸੀ। ਅੱਜ ਜਿਹੜੀ ਐਨਐਸਏ ਲੱਗੀ ਹੈ, ਐਨਐਸਏ ਕੋਈ ਬਣਦੀ ਨਹੀਂ ਸੀ। ਜੇ ਕੋਈ ਤੁਸੀਂ ਦੱਸ ਦਿਓ ਕਿ ਐਨਐਸਏ ਬਣਦੀ ਸੀ, ਸਾਰੇ ਕਾਨੂੰਨ ਦੇ ਜਾਣਕਾਰ ਵੀ ਕਹਿੰਦੇ ਐਨਐਸਏ ਕੋਈ ਬਣਦੀ ਨਹੀਂ ਸੀ। ਵਿਰਸਾ ਸਿੰਘ ਵਲਟੋਹਾ ਦੀ ਇਸੇ ਕਾਰਨ ਹੀ ਸਭ ਤੋਂ ਵੱਡੀ ਹਾਰ ਹੋਈ। ਅੱਜ ਵੇਖੋ ਪੰਜਵੇਂ ਨੰਬਰ ਤੇ ਜਾ ਰਿਹਾ, ਬੀਜੇਪੀ ਤੋਂ ਵੀ ਥੱਲੇ ਚੱਲ ਗਿਆ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਜੇ ਪੰਥਕ ਸੀ ਤੇ ਭਾਈ ਸਾਹਿਬ ਦੇ ਪਰਿਵਾਰ ਦਾ ਸਮਰਥਨ ਕਰਦਾ, ਉਹ ਪੰਥ ਦੇ ਬਾਕੀ ਸੀਟਾਂ ਤੇ ਵੀ ਹੋ ਸਕਦਾ ਉਹਨਾਂ ਨੂੰ ਪੰਥ ਨੂੰ ਕੋਈ ਫਾਇਦਾ ਮਿਲ ਜਾਂਦਾ।
ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਕੀ
ਆਉਣ ਵਾਲੇ ਟਾਈਮ 'ਚ ਪੰਜਾਬ ਦੀ ਰਾਜਨੀਤੀ ਜਿਹੜੀ ਇੱਥੋਂ ਹੋਰ ਨਵੀਂ ਦਿਸ਼ਾ ਤੈਅ ਹੋਊਗੀ।